ਇਹਨੂੰ ਸੇਵਾ ਕਹਿੰਦੇ ਆ। ਤੁਸੀਂ ਸੇਵਾ ਕਰਨ ਜਾ ਰਹੇ ਹੋ, ਤੁਸੀਂ ਆਪਣਾ ਜਾਓਗੇ, ਪਾਣੀ ਚੋਂ ਵੀ ਲੰਘ ਕੇ ਜਾਣਾ ਪਏਗਾ, ਹੜ੍ਹਾਂ ਦੇ ਵਿੱਚ, ਗੰਦੇ ਪਾਣੀ 'ਚ ਲੋਕਾਂ ਨੇ ਘਰ ਦਾ ਕੰਮ ਵੀ ਕਰਨਾ, ਉਹਨਾਂ ਦੇ ਪਿੰਡਾਂ 'ਚ ਜਿਹੜੇ ਮਵੇਸ਼ੀ ਆ ਉਹਨਾਂ ਦੀ ਵੀ ਦੇਖਭਾਲ ਕਰਨੀ ਆ। ਤੇ ਜਦੋਂ ਤੁਸੀਂ ਘਰੇ ਆ ਗਏ, ਜਦੋਂ ਕੰਮ ਮੁੱਕ ਗਿਆ, ਹੱਥ ਮੂੰਹ ਪੈਰ ਚੰਗੀ ਤਰ੍ਹਾਂ ਧੋ ਕੇ ਸਰ੍ਹੋਂ ਦਾ ਤੇਲ ਲਗਾ ਲਓ ਵਿਚਾਲੇ। ਤਾਜ਼ਾ ਤਾਜ਼ਾ ਖਾਣਾ ਖਾਣਾ। ਕੋਈ ਹੋਵੇ, ਕਿਸੇ ਤਰ੍ਹਾਂ ਦੀ ਐਮਰਜੈਂਸੀ ਹੋਵੇ, ਕੋਈ ਪ੍ਰੈਗਨੈਂਟ ਲੇਡੀ ਆ, ਉਹਨੂੰ ਹੈਲਪ ਚਾਹੀਦੀ ਆ, ਕਿਸੇ ਨੂੰ ਸਨੇਕ ਬਾਈਟ ਹੋ ਗਈ, ਕਿਸੇ ਨੂੰ ਡੌਗ ਬਾਈਟ ਹੋ ਗਈ, ਕਿਸੇ ਨੂੰ ਕੋਈ ਬੁਖਾਰ ਹੋ ਗਿਆ ਚਾਹੇ ਡਾਇਰੀਆ ਹੋ ਜੇ, ਤਾਂ ਇਮੀਡੀਏਟਲੀ ਆਸ਼ਾ ਨੂੰ ਕਹਿਣਾ, 104 ਨੰਬਰ ਤੇ ਕਾਲ ਕਰਨਾ, ਡਾਕਟਰ ਆਣਗੇ। ਜੇ ਬੁਖਾਰ ਹੋਏਗਾ ਉੱਥੇ ਸਪਰੇਅ ਕਰਨਗੇ, ਫਿਊਮੀਗੇਸ਼ਨ ਕਰਨਗੇ। ਜੇ ਕਿਸੇ ਨੂੰ ਡਾਇਰੀਆ ਹੋਏਗਾ ਤਾਂ ਪਾਣੀ ਦੇ ਸੈਂਪਲ ਲੈ ਕੇ ਪਾਣੀ ਦੇ ਸੈਂਪਲ ਟੈਸਟ ਕਰਨਗੇ ਔਰ ਲੋਕਾਂ ਦਾ ਇਲਾਜ ਕਰਨਗੇ। ਸੋ ਇਹ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ। ਬੱਚੇ ਦਾ ਇਲਾਜ ਪੂਰਾ ਹੋਏਗਾ ਔਰ PGI ਦੇ ਡਾਕਟਰ ਨਾਲ ਮੇਰੀ ਗੱਲ ਹੋ ਗਈ ਆ, ਲੇਕਿਨ ਉੱਥੋਂ ਇੱਥੇ ਆ ਜਾਇਆ ਕਰੇਗਾ, ਤੁਹਾਨੂੰ ਘਰ ਦੇ ਨੇੜੇ ਆ। ਇੰਡੀਅਨ ਮੈਡੀਕਲ ਐਸੋਸੀਏਸ਼ਨ 30 ਚੈੱਕ ਦਿੱਤੇ ਸੀਗੇ ਜੀ ਮੈਨੂੰ, 12 ਪਠਾਨਕੋਟ 'ਚ, 10 ਗੁਰਦਾਸਪੁਰ 'ਚ। ਇਹੋ ਜਿਹੇ ਪਰਿਵਾਰਾਂ ਨੂੰ 10 ਨੂੰ ਇੱਥੇ ਜਿਹੜੇ ਜਿਨ੍ਹਾਂ ਦੇ ਕੋਈ, ਜਿਵੇਂ ਇੱਕ ਬੱਚਾ ਹੈਗਾ ਜਿਹਦੇ ਗੁਰਦੇ ਖਰਾਬ ਆ, ਉਹਨਾਂ ਨੂੰ ਦਿੱਤਾ ਜੀ। ਉਹਨਾਂ ਦੇ ਜਿਹੜੇ ਹੈਗੇ ਆ, ਆਪਣੇ ਉਹਨਾਂ ਦੀ ਮਦਦ ਵੀ ਕਰ ਰਹੇ ਆ ਫਾਈਨੈਂਸ਼ੀਅਲੀ ਵੀ, ਔਰ ਬੱਚੇ ਦਾ ਸਾਰਾ ਇਲਾਜ ਵੀ ਕਰਾ ਰਹੇ ਆ। ਬਾਕੀ ਅਸੀਂ ਇਹ ਜਿਹੜੀ ਸਾਰਾ ਇਹਨਾਂ ਦੀ ਖੇਤਾਂ ਦੀ ਵੀ ਸਫਾਈ ਕਰਾ ਕੇ, ਪਿੰਡਾਂ ਦੀ ਸਫਾਈ ਕਰਾ ਕੇ, ਮੇਰਾ ਮੇਨ ਕੰਮ ਹੈ ਬਿਮਾਰੀਆਂ ਦੀ ਰੋਕਥਾਮ। ਉਹਦੇ ਵਾਸਤੇ ਸਾਡੇ ਆਲਰੇਡੀ ਮੈਨੂੰ ਕਹਿ ਰਹੇ ਸੀ ਸਰਪੰਚ ਵੀ ਸਾਡੇ ਅੱਜ ਧੂਏਂ ਵਾਲੇ ਆਏ ਹੋਏ ਆ, ਫਿਊਮੀਗੇਸ਼ਨ ਕਰ ਰਹੇ ਆ, ਸਪਰੇਅ ਕਰ ਰਹੇ ਆ। ਅਸੀਂ ਕਿਹਾ ਜੀ ਮਿਲ ਕੇ ਕਰਾਂਗੇ। ਔਰ ਪੀਣ ਵਾਲੇ ਸਾਫ਼ ਪਾਣੀ ਦਾ ਬੰਦੋਬਸਤ ਕਰ ਰਹੇ ਆ, ਉਚੇਚੇ ਤੌਰ ਦੇ ਉੱਤੇ ਸਾਫ਼ ਸਫਾਈ ਦਾ ਬੰਦੋਬਸਤ ਕਰ ਰਹੇ ਹਾਂ, ਸਪਰੇਅ ਫਿਊਮੀਗੇਸ਼ਨ ਚੱਲ ਰਹੀ ਹੈ। ਇਸ ਤੋਂ ਸਿਵਾਏ ਸਾਡੇ ਹਰ ਪਿੰਡ ਦੇ ਵਿੱਚ ਕੈਂਪ, ਅੱਜ ਵੀ ਮੈਂ 10 ਨਵੀਆਂ ਐਂਬੂਲੈਂਸ ਲੈ ਕੇ, ਜਿਹੜੀਆਂ ਪਹਿਲੀਆਂ ਲੱਗੀਆਂ ਹੋਈਆਂ 15-20 ਉਹ ਪਹਿਲਾਂ ਲੱਗੀਆਂ ਹੋਈਆਂ, ਹਰ ਪਿੰਡ ਦੇ ਵਿੱਚ ਕੈਂਪ ਲਾਵਾਂਗੇ ਜਾਂ ਸਾਡਾ ਹਸਪਤਾਲ ਹੋਏਗਾ, ਹਰ ਪਿੰਡ 'ਚ ਦਵਾਈ ਮਿਲੇਗੀ ਰੋਜ਼। ਪਹਿਲਾਂ ਸੀਗਾ ਸਾਡਾ ਰੈਸਕਿਊ ਕਰਨਾ, ਫਿਰ ਰਿਲੀਫ ਮੈਜਰਸ, ਹੁਣ ਸਾਡਾ ਹੈਗਾ ਫਿਰ ਰੀਹੈਬਿਲਿਟੇਸ਼ਨ ਹੈ, ਜਿਹਦੇ 'ਚ ਬਿਮਾਰੀਆਂ ਦੀ ਰੋਕਥਾਮ ਹੈ, ਨਵੀਂ ਫਸਲ ਬੀਜਣ ਦੀ ਤਿਆਰੀ ਕਰਨੀ ਹੈ, ਬਿਜਵਾਣੀ ਹੈ, ਇਹਨਾਂ ਦੇ ਘਰਾਂ ਦਾ ਸਮਾਨ ਦੇਣਾ, ਰਾਸ਼ਨ ਪਾਣੀ ਦੇਣਾ ਇਹਨਾਂ ਨੂੰ। ਅਗਲੇ 6 ਮਹੀਨੇ ਤੱਕ ਇਹਨਾਂ ਨੂੰ ਲਗਾਤਾਰ ਸਪੋਰਟ ਕਰਨਾ, ਜਿੰਨੀ ਦੇਰ ਇਹਨਾਂ ਦੇ ਘਰ ਆਪਣੀ ਫਸਲ ਦੇ ਦਾਣੇ ਨਹੀਂ ਆ ਜਾਂਦੇ, ਉਨੀ ਦੇਰ ਇਹਨਾਂ ਨੂੰ ਸਪੋਰਟ ਕਰਨਾ। ਇਹ ਸਾਡਾ ਇੱਕ ਉਪਰਾਲਾ ਹੈਗਾ ਪੰਜਾਬ_ਸਰਕਾਰ ਵੱਲੋਂ।